ਹਾਂਜੀ ਦੋਸਤੋ, ਇਸ ਸਮੇਂ ਆਪਾਂ ਅਬੋਹਰ ਦੀ ਕਿੰਨੂ ਮੰਡੀ ਦੇ ਵਿੱਚ ਖੜੇ ਹਾਂ ਤੇ ਅੱਜ ਗੱਲ ਕਰਾਂਗੇ ਸਰਕਾਰ ਨੂੰ ਲੱਗ ਰਹੇ ਚੂਨੇ ਬਾਰੇ। ਹਾਂਜੀ ਦੋਸਤੋ, ਆਪਾਂ ਖੜੇ ਹਾਂ ਅਬੋਹਰ ਦੀ ਕਿੰਨੂ ਮੰਡੀ ਦੇ ਵਿੱਚ ਤੇ ਅੱਜ ਗੱਲ ਕਰਾਂਗੇ ਸਰਕਾਰ ਨੂੰ ਲੱਗ ਰਹੇ ਚੂਨੇ ਬਾਰੇ ਕਿ ਫੀਸ ਹੈ ਜਿਹੜੀ ਉਹ ਅ, ਚੋਰੀ ਹੋ ਰਹੀ ਹੈ ਜਾਂ ਆਪਾਂ ਕਹਿ ਲਈਏ ਵੀ ਸਰਕਾਰ ਦੇ ਖਾਤੇ 'ਚ ਨਹੀਂ ਆ ਰਹੀ। ਗੱਲ ਕਰਾਂਗੇ ਵੈਕਸਿੰਗ ਪਲਾਂਟਾਂ ਦੀ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਕੈਲੀਫੋਰਨੀਆ ਵਜੋਂ ਜਾਣਿਆ ਜਾਂਦਾ ਅਬੋਹਰ ਇਲਾਕਾ, ਫਾਜ਼ਿਲਕਾ ਜ਼ਿਲ੍ਹਾ ਜਿਹੜਾ, ਇੱਥੇ ਵੱਡੇ ਪੱਧਰ ਤੇ ਪੰਜਾਬ ਦਾ ਜਿਹੜਾ ਕਿੰਨੂ ਹੈ ਜਾਂ ਫਰੂਟ ਹੈ ਜਿਹੜਾ, ਉਹ ਇਸ ਇਲਾਕੇ ਦੇ ਵਿੱਚ ਹੈ। ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਬਾਗ ਹੈ ਜਿਹੜੇ ਉਹ ਕਿੰਨੂ ਦੇ ਲੱਗੇ ਹੋਏ ਆ, ਮਾਲਟੇ ਦੇ ਲੱਗੇ ਹੋਏ ਆ, ਹੋਰ ਲੱਗੇ ਹੋਏ ਆ। ਪਰ ਇੱਥੇ ਨਾਲ ਇੰਡਸਟਰੀ ਦੇ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੈਕਸਿੰਗ ਪਲਾਂਟ ਵੀ ਲੱਗੇ ਹੋਏ ਆ। ਤਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਅਸੀਂ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ ਕਿ ਇੱਥੇ ਜਿਹੜੇ ਵੈਕਸਿੰਗ ਪਲਾਂਟ ਲੱਗੇ ਹੋਏ ਆ ਉਹਨਾਂ ਨੇ ਲਾਇਸੈਂਸ ਤੱਕ ਨਹੀਂ ਲਏ ਹੋਏ ਤੇ ਮੋਟਾ ਕੰਮ ਕਰਦੇ ਆ। ਕਈ ਤਾਂ ਇਹੋ ਜਿਹੇ ਵੈਕਸਿੰਗ ਪਲਾਂਟ ਆ ਜਿਹੜੇ ਕੰਮ ਵੀ ਹਰ ਇੱਕ ਸੀਜ਼ਨ ਦੇ ਵਿੱਚ ਮੋਟਾ ਕਰਦੇ ਆ ਤੇ ਸਰਕਾਰ ਨੂੰ ਫੀਸਾਂ ਵੀ ਨਹੀਂ ਭਰਦੇ ਕਿਉਂਕਿ ਲਾਇਸੈਂਸ ਹੈ ਨਹੀਂ। ਜਦੋਂ ਲਾਇਸੈਂਸ ਹੀ ਨਹੀਂ ਤਾਂ ਕਿ ਉਹ ਜਿਹੜਾ ਕਾਗਜ਼ਾਂ ਦੇ ਵਿੱਚ ਉਹਨਾਂ ਦਾ ਉਹਨਾਂ ਕੁ ਫੀਸ ਫੂਸ ਕਟਾ ਲੈਂਦੇ ਆ, ਬਾਕੀ ਜਿਹੜਾ ਉਹ ਚੋਰ ਮੋਰੀ ਰਾਹੀਂ ਚੱਲਦਾ। ਤਾਂ ਇਹ ਤੋਂ ਬਿਨਾਂ ਜੇਕਰ ਗੱਲ ਕਰ ਲਈਏ ਵੀ ਕੁਝ ਬੰਦੇ ਇਹੋ ਜਿਹੇ ਚੰਗੇ ਬੰਦੇ ਵੀ ਹੈਗੇ ਆ ਜਿਨ੍ਹਾਂ ਨੇ ਲਾਇਸੈਂਸ ਵੀ ਲਏ ਹੋਏ ਆ ਤੇ ਫੀਸਾਂ ਵੀ ਸਰਕਾਰ ਨੂੰ ਭਰਦੇ ਆ। ਤਾਂ ਇਹਦੇ ਵਿੱਚ ਜਿਹੜਾ ਜ਼ਿਕਰ ਕਰਨਾ ਬਣਦਾ ਹੈ ਕਿ ਚਾਰ ਪੰਜ ਵੈਕਸਿੰਗ ਪਲਾਂਟ ਵੱਧ ਵੀ ਹੋ ਸਕਦੇ ਆ, ਪਰ ਜਿਹੜੀ ਸਾਡੇ ਕੋਲੇ ਜਾਣਕਾਰੀ ਸੂਤਰਾਂ ਤੋਂ ਮਿਲੀ ਆ ਵੀ ਚਾਰ ਪੰਜ ਵੈਕਸਿੰਗ ਪਲਾਂਟ ਆ ਜਿਨ੍ਹਾਂ ਨੇ ਮੰਡੀ ਬੋਰਡ ਦਾ ਲਾਇਸੈਂਸ ਲਿਆ ਹੋਇਆ ਤੇ ਉਹ ਕੰਮ ਕਰ ਰਹੇ ਆ। ਵੈਕਸਿੰਗ ਪਲਾਂਟ ਉਹਨਾਂ ਦੇ ਮਾਨਤਾ ਪ੍ਰਾਪਤ ਹੋ ਕੇ ਚੱਲ ਰਹੇ ਆ ਤੇ ਉਹਨਾਂ ਤੋਂ ਫੀਸ ਵੀ ਜਿਹੜੀ ਮੰਡੀ ਮਾਰਕੀਟ ਕਮੇਟੀ ਨੂੰ ਆ ਰਹੀ ਆ। ਦੂਜੇ ਪਾਸੇ ਵੱਡੀ ਗਿਣਤੀ 'ਚ ਤੁਸੀਂ ਇੱਧਰ ਨੂੰ ਜਾ ਵੜੋ ਫਾਜ਼ਿਲਕਾ ਰੋਡ ਤੇ, ਤੁਸੀਂ ਗੰਗਾ ਨਗਰ ਰੋਡ ਤੇ ਜਾਂ ਆਸ-ਪਾਸ ਦੇ ਏਰੀਏ 'ਚ ਜਾ ਵੜੋ ਤਾਂ ਵੱਡੀ ਗਿਣਤੀ 'ਚ ਵੈਕਸਿੰਗ ਪਲਾਂਟ ਲੱਗੇ ਹੋਏ ਆ ਤੇ ਉਹਨਾਂ ਦੇ ਲਾਇਸੈਂਸ ਤੱਕ ਨਹੀਂ ਹੈਗੇ, ਜਿਹਦੇ ਕਰਕੇ ਚੋਰੀ ਆ ਜਿਹੜੀ ਮਾਰਕੀਟ ਫੀਸ ਦੀ ਉਹ ਹੋ ਰਹੀ ਆ। ਇਸ ਮਾਮਲੇ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਨੋਟਿਸ ਵੀ ਕਈ ਵੈਕਸਿੰਗ ਪਲਾਂਟਾਂ ਵਾਲਿਆਂ ਨੂੰ ਕੱਢੇ ਗਏ। ਉਹਨਾਂ ਦੇ ਵਿੱਚੋਂ ਕਈ ਬੰਦਿਆਂ ਤੇ ਅਸਰ ਹੋਇਆ, ਪਰ ਕਈਆਂ ਨੇ ਇਧਰੋਂ ਉਧਰੋਂ ਸਿਫਾਰਸ਼ਾਂ ਲਵਾ ਲਈਆਂ, ਕਿਉਂਕਿ ਆਮ ਤੌਰ ਤੇ ਸਿਫਾਰਸ਼ ਦਾ ਦੌਰ ਹੈ ਜਿਹੜਾ ਉਹ ਚੱਲਦਾ ਹੀ ਰਹਿੰਦਾ। ਸਰਕਾਰ ਕਿਸੇ ਦੀ ਹੋਵੇ ਤਾਂ ਉਹ ਸਿਫਾਰਸ਼ਾਂ ਦੇ ਨਾਲ ਉਹਨਾਂ ਨੇ ਲਾਇਸੈਂਸ ਨਹੀਂ ਬਣਾਏ ਤੇ ਆਪਦਾ ਕੰਮ ਜਿਹੜਾ ਉਹ ਵੱਡੇ ਪੱਧਰ ਤੇ ਕਰ ਰਹੇ ਆ। ਪਿਛਲੇ ਸਮੇਂ ਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਵੈਕਸਿੰਗ ਪਲਾਂਟਾਂ ਵਾਲਿਆਂ ਨੇ ਇਕੱਠੇ ਹੋ ਕੇ ਕਿਹਾ ਸੀ ਕਿ ਅਸੀਂ ਜੇਕਰ ਸਾਡੇ ਨਾਲ ਮਾਰਕੀਟ ਕਮੇਟੀ ਜਾਂ ਮੰਡੀ ਬੋਰਡ ਧੱਕਾ ਕਰੂ ਤਾਂ ਅਸੀਂ ਰਾਜਸਥਾਨ ਦੇ ਵਿੱਚ ਗੰਗਾ ਨਗਰ ਸ਼ਿਫਟ ਹੋ ਜਾਵਾਂਗੇ ਆਪਦੇ ਵੈਕਸਿੰਗ ਪਲਾਂਟ ਲੈ ਕੇ, ਕਿਉਂਕਿ ਰਾਜਸਥਾਨ ਦੇ ਵਿੱਚ ਜਿਹੜੀ ਜਾਣਕਾਰੀ ਹੈ ਕਿ ਰਾਜਸਥਾਨ ਦੇ ਵਿੱਚ ਕੋਈ ਫੀਸ ਨਹੀਂ ਲੱਗਦੀ ਤੇ ਸੁਵਿਧਾਵਾਂ ਉੱਥੇ ਸਰਕਾਰ ਦਿੰਦੀ ਹੈ। ਇੱਧਰ ਦੋ ਪਰਸੈਂਟ ਜਿਹੜੀ ਫੀਸ ਹੈ ਉਹ ਮਾਰਕੀਟ ਕਮੇਟੀ ਦੀ ਲੱਗਦੀ ਹੈ ਵੈਕਸਿੰਗ ਪਲਾਂਟਾਂ ਨੂੰ। ਤਾਂ ਇਹ ਜਿਹੜੀ ਚੇਤਾਵਨੀ ਉਹ ਦਿੱਤੀ ਗਈ ਸੀ, ਪਰ ਫਿਰ ਵੀ ਜਿਹੜੇ ਨੋਟਿਸ ਹੈ ਮਾਰਕੀਟ ਕਮੇਟੀ ਵੱਲੋਂ ਕੱਢੇ ਗਏ ਸੀ। ਤਾਂ ਹੁਣ ਜਿਹੜਾ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ ਵੈਕਸਿੰਗ ਪਲਾਂਟ ਫੁੱਲ ਜ਼ੋਰਾਂ ਤੇ ਚੱਲਣੇ ਆ ਪਰ ਇਹਨਾਂ ਕੋਲੇ ਲਾਇਸੈਂਸ ਹੈ ਨਹੀਂਗੇ। ਇਹਦੇ ਮਾਮਲੇ ਦੇ ਵਿੱਚ ਮੰਡੀ ਬੋਰਡ ਨੂੰ, ਮਾਰਕੀਟ ਕਮੇਟੀ ਨੂੰ ਜਿਹੜੀ ਅ, ਉਹ ਕਾਰਵਾਈ ਕਰਨੀ ਚਾਹੀਦੀ ਹੈ ਤੇ ਇਹਨਾਂ ਤੋਂ ਜਿਹੜੀ ਫੀਸ ਹੈ ਉਹ ਸਰਕਾਰ ਦੇ ਖਾਤੇ 'ਚ ਆਵੇ, ਮੰਡੀ ਬੋਰਡ ਦੇ ਖਾਤੇ 'ਚ ਆਵੇ। ਅਜਿਹਾ ਜਿਹੜਾ ਅਭਿਆਨ ਹੈ ਚਲਾਉਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ ਕਿ ਵੈਕਸਿੰਗ ਪਲਾਂਟਾਂ ਵਾਲਿਆਂ ਦਾ ਲਾਇਸੈਂਸ ਲੈਣਾ ਜ਼ਰੂਰੀ ਹੈ? ਸਿਫਾਰਸ਼ ਜਿਹੜੇ ਲੋਕ ਇਹਨਾਂ ਦੀ ਸਿਫਾਰਸ਼ ਕਰਦੇ ਆ, ਉਹਨਾਂ ਦਾ ਵੀ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ ਵੀ ਉਹ ਸਿਫਾਰਸ਼ ਕਿਉਂ ਕਰਦੇ ਆ, ਕਿਉਂਕਿ ਸਰਕਾਰ ਨੂੰ ਚੂਨਾ ਲੱਗ ਰਿਹਾ, ਵੈਕਸਿੰਗ ਪਲਾਂਟਾਂ ਵਾਲੇ ਜਿਹੜੀ ਫੀਸ ਆ ਉਹ ਚੋਰੀ ਕਰ ਰਹੇ ਆ, ਪਰ ਕਿਤੇ ਨਾ ਕਿਤੇ ਜਿਹੜਾ ਇਹਦਾ ਨੁਕਸਾਨ ਹੈ ਉਹ ਸਰਕਾਰ ਨੂੰ ਹੋ ਰਿਹਾ। ਤੁਸੀਂ ਇਸ ਬਾਰੇ ਕਿਵੇਂ ਸੋਚਦੇ ਹੋ ਕਿ ਵੈਕਸਿੰਗ ਪਲਾਂਟਾਂ ਵਾਲਿਆਂ ਨੂੰ ਲਾਇਸੈਂਸ ਲੈਣੇ ਚਾਹੀਦੇ ਆ ਜਾਂ ਹੀ ਜਿਹੜਾ ਅ, ਚੱਲ ਰਿਹਾ ਕੰਮ ਐਵੇਂ ਚੱਲਣਾ ਚਾਹੀਦਾ? ਤੁਸੀਂ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਆਪਦੀ ਰਾਏ ਪ੍ਰਗਟ ਕਰਿਓ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।